ਗੋਡੇ ਦੇ ਬਾਹਰਲੇ ਪਾਸੇ ਇਸ ਜਗ੍ਹਾ ਦਰਦ ਹੋਣਾ, ਇਹ ਦੇਖੋ ਲੱਤ ਹੈ ਔਰ ਇੱਥੇ ਗੋਡੇ ਦੇ ਬਾਹਰਲੇ ਪਾਸੇ ਦਰਦ ਹੋਣਾ ਸਰਦੀਆਂ ਦੇ ਦਿਨਾਂ ਦੇ ਵਿੱਚ ਆਮ ਗੱਲ ਹੈ, ਕਿਉਂਕਿ ਹਰਕਤਾਂ ਘਟ ਜਾਂਦੀਆਂ ਨੇ, ਤੋਰਾ ਫੇਰਾ ਘਟਦਾ ਹੈ ਔਰ ਆਪਣੇ ਮਾਸਪੇਸ਼ੀਆਂ ਟਾਈਟ ਹੁੰਦੀਆਂ। ਟਿਬੀਅਲਿਸ ਇੰਟੀਰੀਅਰ ਗੋਡਾ ਆ ਗਿਆ, ਦੇਖੋ ਗੋਡੇ ਤੋਂ ਥੱਲੇ ਵਾਲੀ ਜਿਹੜੀ ਇਹ ਮਾਸਪੇਸ਼ੀ ਹੈ ਇਹ ਟਾਈਟ ਹੋ ਜਾਂਦੀ ਹੈ। ਆਪਾਂ ਨੂੰ ਲੱਗਦਾ ਵੀ ਖਨੀ ਗੋਡੇ ਖਰਾਬ ਹੋ ਗਏ, ਬਿਲਕੁਲ ਨਹੀਂ ਗੋਡੇ ਖਰਾਬ ਹੁੰਦੇ। ਗੋਡਿਆਂ ਵਾਲਾ ਜਿਹੜਾ ਦਰਦ ਹੁੰਦਾ ਉਹ ਹੋਰ ਤਰ੍ਹਾਂ ਦਾ ਦਰਦ ਹੁੰਦਾ, ਪਰ ਜਿਹੜਾ ਇਹ ਦਰਦ ਹੈ ਇਹ ਮਾਸਪੇਸ਼ੀ ਟਾਈਟ ਕਰਕੇ ਹੋਇਆ, ਚਾਹੇ ਤੁਹਾਡੀ ਉਮਰ 40 ਸਾਲ, 50 ਸਾਲ, 60 ਸਾਲ ਹੈ। ਸੋ ਇਸੇ ਲਈ, ਇਸੇ ਦਰਦ ਲਈ ਅੱਜ ਆਪਾਂ ਤੁਹਾਡੇ ਲਈ ਕਸਰਤਾਂ ਲੈ ਕੇ ਆਏ ਹਾਂ। ਅਗਰ ਤੁਸੀਂ ਇਹ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰੋਗੇ, ਜਿਹੜਾ ਤੁਹਾਡੇ ਗੋਡੇ ਦੇ ਬਾਹਰਲੀ ਸਾਈਡ ਇਹ ਵਾਲਾ ਦਰਦ ਹੈ ਇਹ ਬਹੁਤ ਜਲਦੀ ਜਾਣ ਵਾਲਾ ਹੈ, ਕਿਉਂਕਿ ਇਹੀ ਕਸਰਤਾਂ ਅਸੀਂ ਆਪਣੇ ਪੇਸ਼ੈਂਟਸ ਨੂੰ ਕਰਾਉਂਦੇ ਹਾਂ ਔਰ ਸਰਦੀਆਂ ਦੇ ਦਿਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਪੇਸ਼ੈਂਟ ਸਾਡੇ ਕੋਲ ਇਹ ਦਰਦ ਵਾਲੇ ਆਉਂਦੇ ਆ, ਜਿਹੜਾ ਗੋਡੇ ਦੇ ਬਾਹਰਲੇ ਪਾਸੇ ਹੋਣ ਲੱਗ ਜਾਂਦਾ ਹੈ। ਸੋ ਹਮੇਸ਼ਾ ਚੰਗੀ ਖੁਰਾਕ ਖਾਓ, ਚੰਗੀਆਂ ਕਸਰਤਾਂ ਕਰੋ ਤਾਂ ਕਿ ਤੁਹਾਡੇ ਗੋਡੇ ਗਿੱਟੇ ਬਿਲਕੁਲ ਠੀਕ ਰਹਿਣ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran. ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ। ਪਹਿਲੀ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਦੂਸਰੀ ਡਾਕਟਰ ਗੁਰਸ਼ੇਰ ਸਿੰਘ, ਤੀਸਰੀ ਡਾਕਟਰ ਵੇਬਾ ਸਰਾਂ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਫੋਲੋ ਕਰੋ। Dr.Gursher Vlogs YouTube channel ਔਰ ਸਨੈਪਚੈਟ ਤੇ ਅੱਜਕੱਲ ਅਸੀਂ ਹੈਗੇ ਹਾਂ ਡਾਕਟਰ ਗੁਰਸ਼ੇਰ ਸਿੰਘ ਸਰਾਂ ਦੇ ਨਾਮ ਤੇ, ਉੱਥੇ ਸਾਨੂੰ ਫੋਲੋ ਕਰੋ। ਸੋ ਸਮੇਂ ਨੂੰ ਬਰਬਾਦ ਨਾ ਕਰੀਏ, ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ? ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਕਸਰਤਾਂ ਹੀ ਤੁਹਾਨੂੰ ਬਹੁਤੀਆਂ ਦਵਾਈਆਂ ਤੋਂ ਬਚਾ ਸਕਦੀਆਂ ਨੇ। ਗੱਲ ਧਿਆਨ 'ਚ ਰੱਖਿਓ, ਗੱਲ ਦਿਮਾਗ 'ਚ ਰੱਖਿਓ। ਪਹਿਲੀ ਕਸਰਤ, ਸਿੱਧੇ ਪੈ ਜਾਣਾ ਔਰ ਪਹਿਲੀ ਕਸਰਤ ਹੀ ਆਪਣੀ ਹੈਗੀ ਆ ਐਂਕਲ ਟੋ ਪੰਪਸ। ਦੇਖੋ ਪੈਰ ਅੰਦਰ ਮੋੜੇ ਔਰ ਪੈਰ ਪੂਰੇ ਬਾਹਰ ਲੈ ਜਾਣੇ ਆ। ਜਦੋਂ ਬਾਹਰ ਲੈ ਕੇ ਜਾਵਾਂਗੇ 5 ਸੈਕਿੰਡ ਹੋਲਡ, 1 2 3 4 5, ਫਿਰ ਵਾਪਸ 5 ਸੈਕਿੰਡ ਹੋਲਡ, 1 2 3 4 5, ਫਿਰ ਬਾਹਰ 1 2 3 4 5, ਫਿਰ ਅੰਦਰ 1 2 3 4 5, ਫਿਰ ਬਾਹਰ 1 2 3 4 5, then relax.
ਇਹ ਕਸਰਤ ਨੂੰ ਤੁਸੀਂ ਪੂਰੇ 10 ਵਾਰੀ ਕਰਨਾ। ਇਹ ਹੋਗੀ ਪਹਿਲੀ ਕਸਰਤ। ਹੁਣ ਜਿਹੜੀ ਦੂਜੀ ਕਸਰਤ ਹੈ, ਇਸ ਦੇ ਵਿੱਚ ਕੀ ਕਰਾਂਗੇ? ਇੱਕ ਗੋਡਾ ਮੋੜ ਲੈਣਾ, ਪੈਰ ਅੰਦਰ ਮੋੜ ਕੇ ਹਲਕੀ ਜਿਹੀ ਲੱਤ ਉੱਪਰ ਚੱਕਣੀ, ਮਤਲਬ ਥੱਲੋਂ 6 ਇੰਚ ਹੋਵੇ, 6 ਇੰਚ ਮਤਲਬ 1 ਗਿੱਠ, ਬਸ ਇੰਨੀ। ਔਰ ਇੱਥੇ ਹੋਲਡ ਕਰਨਾ 10 second. 1, 2, 3, 4, 5, 6, 7, 8, 9, 10, then relax. ਇੰਨਾ ਕੁ ਤਾਂ ਚੱਕਣਾ ਵਾ, ਸਿਰਫ ਗੋਡੇ ਦੀਆਂ ਮਾਸਪੇਸ਼ੀਆਂ ਹਰਕਤ 'ਚ ਰਹਿਣਗੀਆਂ, ਲੱਕ ਤੇ ਜ਼ੋਰ ਨਹੀਂ ਪਏਗਾ। ਦੁਬਾਰਾ ਦੇਖੋ, ਪੈਰ ਅੰਦਰ ਮੋੜੋ, ਲੱਤ ਹਵਾ ਚੱਕੋ, 10 second hold. 1, 2, 3, 4, 5, 6, 7, 8, 9, 10, then relax. ਇਹ ਆਪਾਂ ਦੋ ਵਾਰੀ ਕੀਤਾ, ਪਰ ਤੁਸੀਂ ਇਹ 10 ਵਾਰ ਕਰੋਗੇ ਔਰ ਦੋਨੋਂ ਸਾਈਡ ਕਰੋਗੇ। ਇਹ ਹੋਗੀ ਤੁਹਾਡੀ ਕਸਰਤ ਨੰਬਰ 2, ਕਸਰਤ ਨੰਬਰ ਦੂਸਰੀ। ਹੁਣ ਜਿਹੜੀ ਤੀਜੀ ਕਸਰਤ ਹੈ, ਉਸ ਦੇ ਲਈ ਤੁਹਾਨੂੰ ਇੱਕ ਰੋਲਰ ਚਾਹੀਦਾ ਹੈ, ਜਿਸ ਨੂੰ ਤੁਸੀਂ ਆਪਣੇ ਬਿਲਕੁਲ ਗੋਡੇ ਦੇ ਥੱਲੇ ਰੱਖੋਗੇ ਔਰ ਗੋਡੇ ਨਾਲ ਤੁਸੀਂ ਇਸ ਰੋਲਰ ਨੂੰ ਦਬਾਓਗੇ ਔਰ ਨਾਲ ਦੀ ਨਾਲ ਜਿਹੜੀ ਲੱਤ ਹੈ, ਪੈਰ ਅੰਦਰ ਮੋੜ ਕੇ ਹਵਾ ਚੱਕੋਗੇ। ਗੋਡਾ ਦੱਬਿਆ, ਲੱਤ ਉੱਪਰ ਚੱਕੀ, ਪੈਰ ਅੰਦਰ ਮੋੜਿਆ, 10 second hold. 1, 2, 3, 4, 5, 6, 7, 8, 9, 10, then relax. ਫਿਰ ਗੋਡਾ ਦੱਬਿਆ, ਲੱਤ ਉੱਪਰ ਚੱਕੀ, ਪੈਰ ਅੰਦਰ ਮੋੜਿਆ, 10 second hold. 1, 2, 3, 4, 5, 6, 7, 8, 9, 10, then relax. ਫਿਰ ਗੋਡਾ ਦੱਬਿਆ, ਲੱਤ ਉੱਪਰ ਚੱਕੀ, ਪੈਰ ਅੰਦਰ ਮੋੜਿਆ, 10 ਸੈਕਿੰਡ ਹੋਲਡ। ਦੋਨੋਂ ਸਾਈਡ ਕਰਨੀ ਕਸਰਤ, ਇਸ ਨੂੰ ਵੀ ਤੁਸੀਂ 10 ਵਾਰ ਕਰੋ। ਇਹ ਹੋਗੀ ਤੁਹਾਡੀ ਕਸਰਤ ਨੰਬਰ 3, ਯਾਨੀ ਕਿ ਤੀਸਰੀ। ਹੁਣ ਜਿਹੜੀ ਚੌਥੀ ਕਸਰਤ ਆ, ਇਹੀ ਰੋਲਰ ਦੋਨਾਂ ਗੋਡਿਆਂ ਦੇ ਵਿਚਾਲੇ ਰੱਖਾਂਗੇ ਔਰ ਦੋਨੋਂ ਸਾਈਡ ਤੋਂ ਆਪਾਂ ਦੱਬ ਦਾਂਗੇ। ਇੱਥੇ ਵੀ ਆਪਾਂ 10 ਸੈਕਿੰਡ ਹੋਲਡ। 1, 2, 3, 4, 5, 6, 7, 8, 9, 10। ਫਿਰ ਦੱਬ ਦਾਂਗੇ, 10 ਸੈਕਿੰਡ ਹੋਲਡ। 1, 2, 3, 4, 5, 6, 7, 8, 9, 10। ਫਿਰ ਦੱਬ ਦਾਂਗੇ, 1, 2, 3, 4, 5, 6, 7, 8, 9, 10, then relax. ਇਸ ਨੂੰ ਵੀ ਤੁਸੀਂ 10 ਵਾਰ ਕਰੋ। ਇਹ ਹੋਗੀ ਤੁਹਾਡੀ ਉਸ ਤੋਂ ਅਗਲੀ ਕਸਰਤ। ਹੁਣ ਜਿਹੜੀ ਉਸ ਤੋਂ ਨੈਕਸਟ ਐਕਸਰਸਾਈਜ਼ ਆ, ਇਸ ਦੇ ਵਿੱਚ ਆਪਾਂ ਕਰਨਾ ਗਲੂਟ ਬ੍ਰਿਜ, ਮਤਲਬ ਗਲੂਟਸ ਮਸਲ ਲਈ ਬ੍ਰਿਜ ਕਰਨਾ। ਜਦੋਂ ਆਪਾਂ ਇਹ ਕਸਰਤ ਕਰਾਂਗੇ, ਇਸ ਦੇ ਵਿੱਚ ਆਹ ਵਾਲੀ ਮਾਸਪੇਸ਼ੀ ਔਰ ਆਹ ਵਾਲੀ ਮਾਸਪੇਸ਼ੀ ਦਾ ਸਭ ਤੋਂ ਜ਼ਿਆਦਾ ਜ਼ੋਰ ਲੱਗੇਗਾ। ਥੋੜੇ ਜਿਹੇ ਗੋਡੇ ਮੋੜਨੇ ਆ, ਪੂਰਾ ਬ੍ਰਿਜ ਇੱਥੇ ਹੁੰਦਾ, ਪਰ ਇਹ ਗਲੂਟ ਬ੍ਰਿਜ ਦੂਰ ਰਹੇਗਾ ਔਰ ਇੱਥੇ ਆਪਾਂ ਹਵਾ ਚੱਕ ਦਿਆਂਗੇ। ਇੱਥੇ ਆਪਾਂ 10 ਸੈਕਿੰਡ ਹੋਲਡ ਕਰਾਂਗੇ। ਇਹ ਮਸਲਸ ਕੰਮ ਕਰਨਗੇ, ਗੋਡੇ ਤੋਂ ਥੱਲੇ ਵਾਲੇ ਮਸਲਸ ਕੰਮ ਕਰਨਗੇ, ਬੜਾ ਇਸ ਦੇ ਵਿੱਚ ਆਨੰਦ ਆਏਗਾ, ਤੁਹਾਨੂੰ ਆਰਾਮ ਵੀ ਮਿਲੇਗਾ। 1, 2, 3, 4, 5, 6, 7, 8, 9, 10, then relax.
ਫਿਰ ਗੋਡੇ ਮੋੜਾਂਗੇ ਔਰ ਫਿਰ ਆਪਾਂ ਹਵਾ ਚੱਕ ਦਿਆਂਗੇ। 10 second hold, 1 2 3 4 5 6 7 8 9 10, then relax. ਸੋ ਇਸ ਨੂੰ ਵੀ ਤੁਸੀਂ 10 ਵਾਰ ਕਰੋ। ਧਿਆਨ ਨਾਲ ਦੇਖਿਓ, ਥੋੜੇ ਜਿਹੇ ਗੋਡੇ ਮੋੜਨੇ ਆ, ਬਾਹਲੇ ਨਹੀਂ ਮੋੜਨੇ, ਥੋੜੇ ਜਿਹੇ ਮੋੜਾਂਗੇ ਔਰ ਫਿਰ ਇਸ ਨੂੰ ਹਵਾ ਚੱਕਾਂਗੇ। 10 second hold, 1 2 3 4 5 6 7 8 9 10, then relax. ਇਸ ਕਸਰਤ ਨੂੰ ਵੀ ਤੁਸੀਂ 10 ਵਾਰੀ ਕਰਨਾ। ਇਹ ਹੋਗੀ ਤੁਹਾਡੀ ਉਸ ਤੋਂ ਅਗਲੀ ਕਸਰਤ। ਹੁਣ ਜਿਹੜੀ ਨੈਕਸਟ ਐਕਸਰਸਾਈਜ਼ ਆ, ਇਸ ਦੇ ਵਿੱਚ ਆਪਾਂ ਕੀ ਕਰਾਂਗੇ? ਬੈਠ ਜਾਂਗੇ ਔਰ ਬੈਠ ਕੇ ਪੈਰ ਅੰਦਰ ਮੋੜ ਕੇ ਲੱਤ ਹਵਾ ਚੱਕਾਂਗੇ ਔਰ ਸਾਹਮਣੇ ਦੇਖਾਂਗੇ। 10 ਸੈਕਿੰਡ ਹੋਲਡ ਕਰਾਂਗੇ। 1 2 3 4 5 6 7 8 9 10। ਫਿਰ ਪੈਰ ਅੰਦਰ ਮੋੜ ਕੇ ਲੱਤ ਹਵਾ, ਸਿੱਧਾ ਦੇਖਣਾ, ਇਸ ਜਗ੍ਹਾ ਤੇ ਖਿੱਚ ਪਏਗੀ ਬਹੁਤ ਜ਼ਿਆਦਾ। 10 second hold, 1 2 3 4 5 6 7 8 9 10, then relax. 10 ਵਾਰੀ ਇੱਧਰ, 10 ਵਾਰੀ ਇੱਧਰ। ਇਹ ਹੋਗੀ ਤੁਹਾਡੀ ਉਸ ਤੋਂ ਅਗਲੀ ਕਸਰਤ। ਚਲੋ, ਮੰਨ ਲਓ ਤੁਹਾਡੇ ਉਮਰ ਹੈਗੀ ਹੈ 40 ਸਾਲ, 50 ਸਾਲ, 60 ਸਾਲ, ਜਾਂ ਮੰਨ ਲਓ ਤੁਹਾਡੀ 70 ਸਾਲ ਉਮਰ ਹੈ, ਪਰ ਤੁਸੀਂ ਗੋਡੇ ਇੱਦਾਂ ਮੋੜ ਸਕਦੇ ਹੋ, ਤਾਂ ਇਸ ਦੇ ਲਈ ਤੁਸੀਂ ਇਸ ਕਸਰਤ ਦੇ ਵਿੱਚ ਆਹ ਚੀਜ਼ ਐਡ ਕਰ ਲਿਓ। ਅਗਰ ਤੁਹਾਡੇ ਗੋਡੇ ਨਹੀਂ ਮੁੜਦੇ ਤਾਂ ਨਾ ਕਰਿਓ। ਤੁਸੀਂ ਕੀ ਕਰੋਗੇ? ਬੈੱਡ ਤੇ ਹੀ ਨਾ ਦੋਨੇ ਗੋਡੇ ਇੱਦਾਂ ਮੋੜ ਲੈਣੇ ਆ, ਮਤਲਬ ਗੋਡੇ ਵੀ ਮੋੜ ਲਏ ਔਰ ਪੈਰਾਂ ਦੇ ਭਾਰ ਇੱਦਾਂ ਇੱਦਾਂ ਬੈਠ ਜਾਣਾ ਔਰ ਵੱਧ ਤੋਂ ਵੱਧ ਪਿੱਛੇ ਜਾਣਾ ਜਾਂ ਇੱਦਾਂ ਪੈਰਾਂ ਨੂੰ ਫੜਨ ਦੀ ਕੋਸ਼ਿਸ਼ ਕਰਨੀ। ਇੱਦਾਂ ਕਰਨ ਨਾਲ ਕੀ ਹੋਏਗਾ? ਆਪਣੇ ਜਿਹੜੇ ਅਗਲੇ ਮਸਲਸ ਨੇ, ਜਿੱਥੇ ਆਪਣੇ ਗੋਡੇ 'ਚ ਦਰਦ ਹੁੰਦਾ ਸੀ, ਉੱਥੇ ਖਿਚਾਓ ਪਏਗਾ ਔਰ ਇੱਥੇ ਆਪਾਂ 10 ਸੈਕਿੰਡ ਹੋਲਡ ਕਰਾਂਗੇ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਆਰਾਮ ਮਿਲੇਗਾ। 1 2 3 4 5 6 7 8 9 10, then relax. ਫਿਰ ਜਾਵਾਂਗੇ 10 second hold, 1 2 3 4 5 6 7 8 9 10, then relax. ਫਿਰ ਜਾਵਾਂਗੇ 1 2 3 4 5 6 7 8 9 10, then relax. ਫਿਰ ਜਾਵਾਂਗੇ 1 2 3 4 5 6 7 8 9 10, then relax. ਇਸ ਨੂੰ ਤੁਸੀਂ 4-5 ਵਾਰੀ ਸੌਣ ਤੋਂ ਪਹਿਲਾਂ ਕਰੋਗੇ ਤਾਂ ਤੁਹਾਨੂੰ ਬਹੁਤ ਆਰਾਮ ਮਿਲੇਗਾ। ਇਹ ਹੋਗੀ ਤੁਹਾਡੀ ਉਸ ਤੋਂ ਅਗਲੀ ਕਸਰਤ। ਹੁਣ ਤੁਸੀਂ ਇੱਕ ਹੋਰ ਜਿਹੜੀ ਆਖਰੀ ਕਸਰਤ ਹੈ, ਰੋਜ਼ਾਨਾ ਤੁਸੀਂ 10 ਤੋਂ 15 ਮਿੰਟ ਇੱਦਾਂ ਲੱਤਾਂ ਜ਼ਰੂਰ ਹਿਲਾਓ। ਇਹ ਹਿਲਾਉਣ ਨਾਲ ਕੀ ਹੋਏਗਾ? ਜਿਹੜੇ ਗੋਡਿਆਂ ਤੇ ਕੋਈ ਭਾਰ ਨਹੀਂ ਪਏਗਾ, ਗੋਡਿਆਂ ਤੇ ਕੋਈ ਪ੍ਰੈਸ਼ਰ ਨਹੀਂ ਪਏਗਾ ਔਰ ਗੋਡਿਆਂ ਦੇ ਵਿੱਚ ਜਿਹੜਾ ਗੈਪ ਆਪਣਾ ਘਟਣਾ ਸ਼ੁਰੂ ਹੋਇਆ, ਉਹ ਵੀ ਦੂਰ ਹੋਣਾ ਸ਼ੁਰੂ ਹੋ ਜਾਏਗਾ। ਔਰ ਅਗਰ ਤੁਹਾਡੇ ਕੋਲੇ 2-2 ਕਿਲੋ ਜਾਂ ਕਿਲੋ ਦਾ ਕੋਈ ਭਾਰ ਹੈ, ਜਾਂ ਤੁਸੀਂ ਨੂਣ ਦਾ ਪੈਕਟ ਮੰਨ ਲਓ, ਨੂਣ ਦਾ ਰੇਤਾ ਇਸ ਜਗ੍ਹਾ ਤੇ ਗਿੱਟੇ ਤੇ ਬੰਨ੍ਹ ਕੇ ਵੀ ਲਮਕਾਉਂਗੇ, ਉਹ ਵੀ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਕਰੇਗਾ।
ਔਰ ਨਾਲ ਦੀ ਨਾਲ ਤੁਸੀਂ ਗੋਡੇ ਤੇ ਸੇਕ ਦਿਓ, ਕੋਈ ਮਾਲਿਸ਼ ਨਹੀਂ ਕਰਨੀ, ਪ੍ਰੋਪਰ ਆਪਣੀ ਡਾਈਟ ਖਾਓ, ਰਾਤ ਨੂੰ ਸੌਣ ਵੇਲੇ ਦੁੱਧ ਪੀਓ, ਸਵੇਰੇ ਦਹੀਂ ਖਾਓ ਔਰ ਨਾਲ ਦੀ ਨਾਲ ਕਸਰਤਾਂ ਕਰੋ। ਤੁਸੀਂ ਗੋਡਿਆਂ ਨੂੰ ਖਰਾਬ ਹੋਣ ਤੋਂ ਬਚਾ ਸਕਦੇ ਹੋ ਔਰ ਜਿਹੜਾ ਤੁਹਾਡਾ ਗੋਡੇ ਤੇ ਸਾਈਡ ਤੇ ਦਰਦ ਹੋ ਰਿਹਾ ਹੈ, ਉਹ ਤਾਂ ਇਹ ਕਸਰਤਾਂ ਨਾਲ ਠੀਕ ਹੋਏਗਾ ਹੀ ਹੋਏਗਾ। ਅਗਰ ਤੁਸੀਂ ਕੋਈ ਵੀ ਸਵਾਲ ਸਾਨੂੰ ਪੁੱਛਣਾ ਚਾਹੁੰਦੇ ਹੋ ਗੋਡੇ ਦੇ ਪ੍ਰਤੀ ਜਾਂ ਗੋਡੇ ਦਰਦ ਦੇ ਪ੍ਰਤੀ ਸਪੈਸ਼ਲੀ, ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਪੁੱਛਿਓ, ਅਸੀਂ ਤੁਹਾਡੇ ਪ੍ਰਸ਼ਨ ਦੇ ਪੁੱਛੇ ਹੋਏ ਉੱਤਰ ਦੇਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਸੋ ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਜ਼ਰੂਰ ਜਾਇਓ ਔਰ ਸਾਨੂੰ ਕਮੈਂਟ ਕਰਕੇ ਦੱਸਿਓ ਅਗਰ ਤੁਸੀਂ ਸਾਡੇ ਨਾਲ ਨਵੇਂ ਜੁੜੇ ਹੋ ਔਰ ਕਿਹੜੇ ਸ਼ਹਿਰ ਤੋਂ ਜੁੜੇ ਹੋ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਗਲਤੀ ਮਲਤੀ ਮਾਫ, ਸਤਿ ਸ਼੍ਰੀ ਅਕਾਲ।